ਭੋਲੇ, ਬੰਦਾ ਹੋਊ ਅਮੀਰ ਤੇ ਘਰੇ ਹੋਊ, ਬੰਦਾ ਹੋਊ ਅਮੀਰ ਤੇ ਘਰੇ ਹੋਊ, ਜੇ ਉਹ ਨੇਕ ਨਹੀਂ ਫੇਰ ਇਨਸਾਨ ਹੈ ਨਹੀਂ। ਜੋ ਕੱਢੇ ਦਸਵੰਧ ਨਾ ਗੁਰੂ ਘਰ ਦਾ, ਉਹ ਦੋਹੀਂ ਜਹਾਨੀ ਪ੍ਰਵਾਨ ਹੈ ਨਹੀਂ। ਜੋ ਕੱਢੇ ਦਸਵੰਧ ਨਾ ਗੁਰੂ ਘਰ ਦਾ, ਉਹ ਦੋਹੀਂ ਜਹਾਨੀ ਪ੍ਰਵਾਨ ਹੈ ਨਹੀਂ। ਉਹਦੇ ਬੋਲਾਂ ਵਿੱਚ ਅਸਰ ਨਹੀਂ ਹੋ ਸਕਦਾ, ਜਿਹੜੇ ਸ਼ਖਸ ਦੀ ਮਿੱਠੀ ਜ਼ਬਾਨ ਹੈ ਨਹੀਂ। ਪੁੰਨ ਦਾਨ ਤੇ ਲੋਕ ਨੇ ਬਹੁਤ ਕਰਦੇ, ਪੁੰਨ ਦਾਨ ਤੇ ਲੋਕ ਨੇ ਬਹੁਤ ਕਰਦੇ, ਖੁਸ਼ੀ ਦੇਣ ਤੋਂ ਵੱਡਾ ਕੋਈ ਦਾਨ ਹੈ ਨਹੀਂ। ਜੀਓ ਭੋਲਿਆ, ਰੱਬ ਤੇਰੀ ਹਜ਼ਾਰਾਂ ਸਾਲ ਉਮਰ ਕਰੇ। ਮੇਰੀ ਉਮਰ ਹਜ਼ਾਰਾਂ ਸਾਲ ਹੋਵੇ, ਹਰ ਸਾਲ ਤੇ ਤੇਰੇ ਤੋਂ ਵਾਰ ਦਿਆਂ। ਜਿਹੜਾ ਅੱਜ ਤੱਕ ਹੋਇਆ ਨਾ ਹੋਵੇ, ਮੈਂ ਐਸਾ ਤੈਨੂੰ ਪਿਆਰ ਦਿਆਂ। ਮੇਰੀ ਉਮਰ ਹਜ਼ਾਰਾਂ ਸਾਲ ਹੋਵੇ, ਹਰ ਸਾਲ ਤੇਰੇ ਤੋਂ ਵਾਰ ਦਿਆਂ। ਮੰਗਣ ਵਾਲੇ ਦੁਆਵਾਂ 'ਚ ਕੀ ਕੀ ਮੰਗ ਲੈਂਦੇ ਨੇ ਹਜ਼ੂਰ? ਇੱਕੋ ਦੁਆ ਦੇ ਵਿੱਚ ਕਿੰਨੀਆਂ ਚੀਜ਼ਾਂ ਮੰਗੀਆਂ ਇੱਕ ਬੰਦੇ ਨੇ। ਕਹਿੰਦਾ, ਹੇ ਵਾਹਿਗੁਰੂ ਅਕਾਲ ਪੁਰਖ, ਮੇਰੀ ਅੰਨ੍ਹੀ ਮਾਂ ਆਪਣੇ ਪੋਤਰੇ ਨੂੰ ਚਮਚੇ, ਸੋਨੇ ਦੇ ਚਮਚੇ 'ਚ ਦੁੱਧ ਪੀਂਦਾ ਵੇਖੇ। ਅੰਨ੍ਹੀ ਮਾਂ ਦੀਆਂ ਅੱਖਾਂ ਵੀ ਮੰਗ ਲਈਆਂ, ਦੁੱਧ ਵੀ ਮੰਗ ਲਿਆ ਤੇ ਪੁੱਤ ਪੋਤਰੇ ਵੀ ਮੰਗ ਲਏ।